ਆਟੇ ਦੀ ਵੰਡ ਸ਼ੁਰੂ ਕਰਾਉਣਾ ਹੈ, ਪਰ ਲੋਕਾਂ ਦੀ ਵਿਰੋਧਤਾ ਪੂਰੀ ਏ। ਕੋਈ ਵੀ ਲੋਕ ਆਟਾ ਲੈਣ ਨੂੰ ਤਿਆਰ ਨਹੀਂ, ਨਾ ਇਹਨਾਂ ਕੋਲ ਕੋਈ ਮਸ਼ੀਨ ਹੈਗੀ ਏ। ਬਿਨਾ ਮਸ਼ੀਨ ਤੋਂ ਲਿਸਟਾਂ ਤੇ ਲੋਕਾਂ ਦਾ ਰਸ਼ ਕਰਕੇ ਉਵੇਂ ਹੀ ਆਟਾ ਦੇ ਰਹੇ ਨੇ। ਕੋਈ ਮਸ਼ੀਨ ਤੇ ਨੇਲ ਨਹੀਂ ਕੀਤਾ ਜਾ ਰਿਹਾ ਤੇ ਲੋਕ ਖੱਜਲ ਖਰਾਬ ਹੋ ਰਹੇ। ਸਵੇਰੇ ਨੌ ਵਜੇ ਦੇ ਲੋਕ ਖਲੋਤੇ ਹੋਏ ਨੇ ਤੇ ਕਰੀਬ ਹੁਣ ਦੋ ਵੱਜ ਚਲੇ, ਲੋਕ ਖਰਾਬ ਹੋ ਰਹੇ ਨੇ।
ਮਸ਼ੀਨ ਮਸ਼ੀਨ
ਵੀਰ ਜੀ, ਮਸ਼ੀਨ ਕਿ ਤੁਹਾਡੀ?
ਮਸ਼ੀਨ ਸਰ ਨਾਲ ਹੀ ਲੈ ਲੈ ਗਏ ਜੀ ਉਹ।
ਕੌਣ?
D M sir.
ਤੇ ਤੁਸੀਂ ਆਟਾ ਕਿਵੇਂ ਵੰਡਦੇ ਪਏ ਜੋ?
ਸਰ, ਇਹ ਸਾਨੂੰ ਲਿਸਟ ਦਿੱਤੀ ਹੈ ਜੀ।
ਅੱਛਾ ਜੀ।
ਜੀ, ਰਾਸ਼ਨ ਕਾਰਡ ਨੰਬਰ ਹੈ।
ਅੱਛਾ ਜੀ।
ਉਹਨਾਂ ਦੇ ਨਾਮ ਹੈ ਜੀ ਬੰਦਿਆਂ ਦੇ, ਕਿੰਨੇ ਬੰਦੇ ਆ, ਕਿੰਨਾਂ ਨੂੰ ਕੀ ਦੇਣਾ, ਕਿੰਨਾ ਸਾਰਾ ਨੋਟ ਕਰਦੇ।
ਅੱਛਾ। ਪਰਚੀ ਕਿੱਟ
ਅਸੀਂ ਨਾਲ ਆਧਾਰ ਕਾਰਡ ਨੰਬਰ ਲਿਖ ਰਹੇ ਜੀ ਇਹਨਾਂ ਦਾ।
ਇਕੱਲਾ ਆਧਾਰ ਕਾਰਡ ਲੈ ਕੇ ਬਸ ਉਵੇਂ ਦਿੱਤੀ ਜਾਂਦੇ ਜੀ?
ਆਧਾਰ ਕਾਰਡ ਨੰਬਰ ਲਿਖ ਕੇ ਉਵੇਂ ਆਟਾ ਦੇ ਰਹੇ ਹੋ?
ਲਾਈ ਜਾਂਦੇ ਜੀ।
ਆਟਾ ਉਵੇਂ ਦੇ ਰਹੇ ਹੋ?
ਬਿਨਾ ਮਸ਼ੀਨ ਤੋਂ?
ਬਿਨਾ ਮਸ਼ੀਨ ਤੋਂ।
ਮਸ਼ੀਨ ਤੋਂ ਪਰਚੇ ਸਰ ਉਹ ਆਪਣੇ ਆਪ ਹੀ ਕੱਟ ਲੈਣਗੇ ਜੀ।
ਕਿਵੇਂ ਕੱਟ ਲੈਣਗੇ?
ਜਦੋਂ ਘਰ ਵਾਲੇ ਦਾ ਗੁੱਠਾ ਨਹੀਂ ਲੱਗਾ ਤੇ
ਜਦੋਂ ਗੁੱਠਾ ਲੱਗੇ। ਆਹ ਦੇਖੋ ਵੀ ਪਿੰਡ ਵਾਲੋ, ਬਿਨਾਂ ਗੁੱਠੇ ਲਵਾਏ ਤੁਹਾਨੂੰ ਦੇ ਰਹੇ ਨੇ, ਠੀਕ ਹੈ? ਇਹ ਭਲਕੇ ਜੋ ਗੁੱਠਾ ਲਵਾਉਣਗੇ, ਤੁਹਾਡੀ ਸਾਰੇ ਇਕੱਠੀ ਕਰਨ ਕੱਢ ਲੈਣਗੇ, ਤੁਸੀਂ ਕੀ ਕਰੋਗੇ?
ਅਸੀਂ ਕਣਕ ਲਾਂਗੇ ਯਾਰ।
ਆਹ ਦੇਖ ਲਓ ਵੀਰੋ, ਬਿਨਾਂ ਮਸ਼ੀਨ ਤੋਂ ਲੋਕਾਂ ਦਾ ਇਕੱਠ ਕਰਕੇ ਪਿੰਡ ਲੂਥੜ ਦੇ ਵਿੱਚ ਆਟਾ ਵੰਡਿਆ ਜਾ ਰਿਹਾ ਬਿਨਾਂ ਪਰਚੀ ਕੱਟਿਓ।
ਸਾਡੇ ਸਰਦਾਰ ਸਾਹਿਬ ਆਏ ਨੇ।
ਬਿਨਾਂ ਪਰਚੀ ਕੱਟਿਓ ਆਟਾ ਉਵੇਂ ਦਿੱਤਾ ਜਾ ਰਿਹਾ ਹੈ ਲਿਸਟਾਂ ਦੇ ਹੀ। ਇਹ ਸਰਕਾਰ ਕੋ- ਤੁਹਾਡੇ ਜੀਐਮ ਸਾਹਿਬ ਕਹਿੰਦੇ ਕਿਵੇਂ ਨੇਲ ਕਰੋਗੇ ਤੁਸੀਂ ਇਹਨੂੰ ਅੰਗੂਠਾ ਲਵਾਏ ਬਗੈਰ?
ਉਹ ਆਪਣੇ ਆਪ ਹੀ ਕਰਨਗੇ ਸਰ।
ਕਿਵੇਂ ਨਿਲ ਕਰਨਗੇ?
ਜਿਹੜੇ ਸਾਡੇ ਵੱਡੇ ਅਫਸਰ ਹੈ ਜੀ, ਉਹੀ ਕਰਨਗੇ ਆਪਣੇ ਆਪ ਹੀ।
ਕੀ ਕੀ ਕਹਿ ਗਏ ਤੁਹਾਨੂੰ ਉਹ?
ਸਾਨੂੰ ਕਹਿ ਕੇ ਗਏ ਲਿਸਟ ਦੇ ਥਰੂ ਵੰਡ ਦਿਓ ਜੀ, ਜਿਨ੍ਹਾਂ ਦੇ ਜੋ ਜੋ ਹੈ।
ਠੀਕ ਹੈ, ਕੌਣ ਕਹਿ ਗਏ ਨੇ?
ਆਪਣੇ ਸਰ, ਜਿਹੜੇ ਸਾਡੇ ਸੀਨੀਅਰ ਹੈਗੇ ਜੀ।
ਕੀ ਨਾਮ ਉਹਨਾਂ ਦਾ?
ਨਾਮ ਨਹੀਂ ਪਤਾ ਸਰ।
ਉਹਦਾ ਕੀ ਉਹਨਾਂ ਦਾ?
ਹਾਂਜੀ।
ਨਾ, ਉਹਦਾ ਕੀ ਉਹਨਾਂ ਦਾ?
ਕਿਵੇਂ?
ਉਹਦਾ ਕੀ ਉਹਨਾਂ ਦਾ?
ਮੈਨੇਜਰ ਹੈ ਸਰ ਸਾਡੇ ਜਿਹੜੇ ਸਰ ਜਿਨ੍ਹਾਂ
ਮੈਨੇਜਰ ਸਾਹਿਬ।
ਮੈਨੇਜਰ ਸਾਹਿਬ, ਜਿਹੜੇ ਸਰਦਾਰ ਜੀ ਆਏ ਸੀ, ਉਹ ਕੌਣ ਆਏ ਸੀ?
ਡੀਐਮ ਸਾਹਿਬ ਨੇ।
ਫੂਡ ਸਪਲਾਈ, ਫੂਡ ਸਪਲਾਈ
ਡੀਐਮ ਸਾਹਿਬ
ਉਹ ਉਹਨਾਂ ਨੂੰ ਜਾਣਦੇ, ਸਾਨੂੰ ਨਹੀਂ ਉਹਨਾਂ ਬਾਰੇ ਪਤਾ ਜੀ।
ਅਫਸਰ ਨੇ।
ਹਾਂਜੀ।
ਜਿਹੜੇ ਸਾਡੇ ਸੀਨੀਅਰ ਹੈ ਨਾ ਜੀ, ਉਹਨਾਂ ਨੂੰ ਜਾਣਦੇ ਜੀ।
ਹਾਂਜੀ। ਠੀਕ ਹੈ।
ਉਹਨਾਂ ਅਸੀਂ ਤਾਂ ਉਹਨਾਂ ਦੇ ਥਰੂ, ਮੈਨੇਜਰ ਦੇ ਥਰੂ ਲੱਗੇ ਆ ਜੀ ਇੱਥੇ।
ਠੀਕ ਹੈ, ਉਹਨੇ ਕਿਹਾ ਪਰਚੀਆਂ ਕੱਟਣ ਤੋਂ ਬਗੈਰ ਆਟਾ ਦੇ ਦਿਓ।
ਹਾਂਜੀ, ਆਹ ਲਿਸਟ ਦਿੱਤੀ ਹੈ ਸਾਨੂੰ।
ਠੀਕ ਹੈ।
ਆਧਾਰ ਕਾਰਡ ਦਾ ਅਸੀਂ ਨੰਬਰ ਨੋਟ ਕਰੀ ਜਾਂਦੇ ਆ।
ਠੀਕ ਹੈ।
ਜਿੰਨਾ ਜੋ ਬਣਦਾ ਉਹ ਲਿਖ ਦੇਈ ਜਾਂਦੇ ਜੀ।
ਉਵੇਂ ਦਿੱਤੀ ਜਾਓਗੇ? ਜਿਹਨਾਂ ਨਾਮ ਵਿੱਚ ਲਿਸਟ ਆਏਗਾ ਉਹਨਾਂ ਦਾ ਕਿ ਹਰੇਕ ਬੰਦੇ ਨੂੰ ਹੀ?
ਨਹੀਂ, ਜਿਨ੍ਹਾਂ ਦਾ ਨਾਮ ਲਿਸਟ 'ਚ ਹੈ, ਵੈਸੇ ਤਾਂ ਸਾਰਿਆਂ ਦਾ ਹੀ ਹੈਗਾ ਜੀ।
ਲੂਥੜ ਪਿੰਡ ਦੇ ਵਿੱਚ ਆ ਲੋਕ ਇੰਨੇ ਇਕੱਠੇ ਹੋਏ ਨੇ, ਤੁਸੀਂ ਇਹਨਾਂ ਸਾਰਿਆਂ ਨੂੰ ਆਟਾ ਕਿਉਂ ਨਹੀਂ ਦੇ ਰਹੇ ਜਾਂ ਕਣਕ ਕਿਉਂ ਨਹੀਂ ਦੇ ਰਹੇ?
ਸਰ, ਜਿਨ੍ਹਾਂ ਦੀ ਜੋ ਚੁਆਇਸ ਅਸੀਂ ਦੇ ਰਹੇ ਹਾਂ ਜੀ, ਪੁੱਛੋ।
ਰਸ਼ ਬਹੁਤ ਪਿਆ ਪਿਆ ਹੈ।
ਨਹੀਂ, ਪੁੱਛੋ ਜੀ ਉਹਨਾਂ ਤੋਂ ਕਿ ਕਿੰਨਾਂ ਨੂੰ ਸਰ ਤੁਹਾਨੂੰ ਕਿੰਨੇ, ਜਿਹਨੂੰ ਆਟਾ ਵੀ ਦੇ ਰਹੇ ਆ ਆਟਾ, ਜਿਹਨੂੰ ਕਣਕ ਮਿਲਦੀ ਕਣਕ ਲੈ ਕੇ ਜਾ ਰਹੇ।
ਸਰਕਾਰ ਦੀ- ਸਰਕਾਰ ਦੀਆਂ ਹਦਾਇਤਾਂ ਨੇ ਘਰੇ ਜਾ ਕੇ ਦੇਣਾ, ਤੁਸੀਂ ਘਰੇ ਜਾ ਕੇ ਕਿਉਂ ਨਹੀਂ ਦੇ ਰਹੇ?
ਸਰ, ਘਰੇ ਦੇ ਰਹੇ, ਅੱਗੇ ਆ ਵੇਖੋ ਜੀ, ਤਾਰਾਂ ਲੱਗੀ।
ਓਏ ਨਹੀਂ,
ਜਿਹੜਾ ਵੀਰੇ ਵਾਅਦਾ ਕੀਤਾ ਸੀ ਲੇਡੀਜ਼
ਵਾਅਦਾ ਕਰੋ ਜੋ ਕਰਨਾ ਕਰਕੇ ਚਲੇ ਜੀ।
ਉਹ ਵੀ ਵਾਅਦਾ ਪੂਰਾ ਕਰਨਾ।
ਤੇ bhagwant mann ਵੀ ਜਿੰਦਾ ਵੇ ਕਰੇ ਕੋ ਕਿਉਂ ਨਹੀਂ ਕਰਨਾ ਪਿਆ?
ਹਾਂਜੀ।
ਆਦੇ ਸੀ ਵੀ ਬੁੱਢੀਆਂ ਨੂੰ ਅਸੀਂ ਪੱਚੀ ਪੱਚੀ ਸੌ ਰੁਪਈਆ ਦਿਆ ਕਰਾਂਗੇ ਪਿਲਸਣ ਤੇ ਅਹ, ਹਜ਼ਾਰ ਰੁਪਈਆ ਰਸੋਈ ਖਰਚਾ ਉਹ ਸਾਡਾ ਕਿੱਧਰ?
ਹਾਂ ਸਭ ਖਤਮ ਹੋ ਗਿਆ ਜੀ। ਆ ਆਟਾ ਦੇ ਰਹੇ ਤੁਹਾਨੂੰ।
ਆਟਾ ਦੇ ਕੇ
ਆ- ਆ-
ਆਟਾ ਹੀ ਕੀ ਕਰਨਾ ਹੈ? ਇਹ ਪੈਸੇ
ਸਾਡੇ ਅੱਗੇ ਜਵਾਨ ਮੁੰਡੇ ਵੀਰੇ ਫਿਰਦੇ ਨੇ ਨੌਕਰੀਆਂ ਤੋਂ ਐਵੇਂ ਭੱਜਦੇ, ਤੇ ਜਿਹੜੇ ਤਕੜੇ ਉਹਨਾਂ ਨੂੰ ਨੌਕਰੀਆਂ
ਅੱਜ ਸਾਡੇ ਬੱਚੇ ਦਿਹਾੜੀ ਗਏ ਹੋਣ ਪਲੱਸ ਟੂ ਕਰਕੇ।
ਤੇ ਫੇਰ ਦੱਸੋ, ਤੇ ਸਰਕਾਰ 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 ਤੁਹਾਨੂੰ ਆਟਾ ਮੜ ਕੇ ਤੇ ਬਿਨਾਂ ਪਰਚੀ ਤੋਂ ਹੀ।
ਅਸੀਂ ਤੁਹਾਡੇ ਲਾਉਣੇ ਲਾਉਣੇ ਤੁਹਾਡੇ ਕੋਲੇ। ਮੈਂ ਲੱਖ ਬਣ ਲਓ ਪੁੱਤਰ ਲੱਖ ਬਣ ਕੇ।
ਦੱਸੋ ਪਿੰਡ ਵਾਲੇ, ਤੁਸੀਂ ਆਟਾ ਲੈਣਾ ਚਾਹੁੰਦੇ ਕਿ ਕਣਕ ਲੈਣਾ ਚਾਹੁੰਦੇ ਜੀ? ਹੈ ਡੀਪੂ ਤੋਂ ਲੈਣਾ ਚਾਹੁੰਦੇ ਕਿ ਆਟਾ ਲੈਣਾ ਚਾਹੁੰਦੇ ਜੀ?
ਸਾਡਾ ਟੀਪੂ ਹੋਟਲ ਖੜਾ ਹੈ, ਕੋਈ ਲੈ ਕੇ ਆਵੇ ਨਾ ਲੈ ਕੇ ਆਵੇ, ਸਾਨੂੰ ਨਹੀਂ।
ਡੀਪੂ ਤੋਂ ਕਣਕ ਲੈਣਾ ਚਾਹੁੰਦੇ ਜੀ। ਤੁਸੀਂ ਇਸ ਚੀਜ਼ ਵਿਰੋਧ ਕਰਦੇ ਜੇ? ਤੁਸੀਂ ਕੱਲੇ ਕੱਲੇ ਗੱਲ ਕਰੋ ਅੱਗੇ ਆਣ ਕੇ, ਰੋਲਾ ਨਾ ਪਾਓ, ਕੱਲੇ ਕੱਲੇ ਦੱਸੋ ਤੁਸੀਂ ਉਹਦਾ। ਹਾਂਜੀ, ਅੱਗੇ ਆ ਜਾਓ, ਕੱਲੇ ਕੱਲੇ ਬੋਲੋ, ਦੱਸੋ, ਬੋਲੋ ਜੀ, ਬੋਲੋ। ਹਾਂਜੀ,
ਅੱਗੇ ਵੀ ਸਾਨੂੰ ਕਣਕ ਮਿਲਦੀ ਸੀ ਨਾ, ਤੇ ਅਸੀਂ ਹੁਣ ਵੀ ਕਣਕ ਹੀ ਲੈਣੀ।
ਹਾਂਜੀ। ਮਾਤਾ, ਤੁਸੀਂ ਪੀਣ ਬਣਾ ਕੇ ਉਹਦੇ ਹੱਥੀਂ ਆਟਾ ਬਣ ਪਸਾਂ ਦੇ ਹਜੇ ਵਧੀਆ ਮਿਲਦਾ ਸੀ ਕਿ?
ਵਧੀਆ ਮਿਲਦਾ ਸੀ।
ਠੀਕ ਹੈ। ਹੁਣ ਇੱਕ ਰੁਪਇਆ ਕਦੋਂ ਦਾ ਪੀਸਾ, ਕਦੋਂ ਦਾ ਨਹੀਂ ਪੀਸਾ।
ਕੋਈ ਮਾਰੀਆਂ ਤਾੜੀਆਂ ਕਿ ਤੇ ਅਸੀਂ ਕਣਕ ਲੈਣੀ, ਅਸੀਂ ਆਟਾ ਨਹੀਂ ਲੈਣਾ।
ਤੁਸੀਂ ਮੁਰਦਾਬਾਦ ਨਾਰੇ ਲਾਓ, ਇਹ ਕਣਕ ਲਿਆ, ਮੁਰਦਾਬਾਦ ਕਰੋ ਸਰਕਾਰ ਦੇ ਫਿਰ।
ਸਰਕਾਰ ਜਿੰਦਾਬਾਦ,
ਸਰਕਾਰ ਮੁਰਦਾਬਾਦ,
ਮੁਰਦਾਬਾਦ ਵੀ ਵੇ। ਅਸੀਂ ਆਟਾ ਨਹੀਂ ਲੈਣਾ,
ਆਟਾ ਆਟੇ ਦਾ ਬਾਈਕਾਟ ਕਰਦੇ ਜੇ?
ਨਹੀਂ ਲੈਣਾ, ਕਣਕ ਲੈਣੀ ਹੈ।
ਡਿਪੂਆਂ ਤੋਂ ਕਣਕ ਲੈਣਾ ਚਾਹੁੰਦੇ ਕਿ ਆਟਾ ਲੈਣਾ ਚਾਹੁੰਦੇ ਜੀ? ਹਾਂਜੀ।
ਭਾਵੇਂ ਸਾਨੂੰ ਦੇਵੇ ਡਿਪੂ ਵਾਲਾ, ਭਾਵੇਂ ਦੇਵੇ ਸਰਪੰਚ,
ਭਾਵੇਂ ਅਸੀਂ ਡਿਪੂ ਵਾਲੇ
ਹਾਂਜੀ,
ਅਸੀਂ ਕਣਕ ਹੀ ਲੈਣੀ ਏ।
ਕੋਲੋਂ ਹੀ ਲੈਣੀ ਏ।
ਕਣਕ ਲੈਣੀ ਹੈ, ਆਟਾ ਨਹੀਂ ਲੈਣਾ।
ਹਾਂ, ਕਣਕ ਲੈਣੀ,
ਨਹੀਂ ਲੈਣਾ, ਨਹੀਂ ਲੈਣਾ,
ਆਟਾ ਲੈਣ ਨੂੰ ਤਿਆਰ ਹੋ ਤੁਸੀਂ?
ਨਹੀਂ ਲੈਣਾ,
ਨਹੀਂ ਲੈਣਾ, ਨਹੀਂ ਲੈਣਾ।
ਫਿਰ ਗੱਡੀ ਵਾਪਸ ਮੋੜੋ ਤੁਸੀਂ ਤੁਸੀਂ ਪਿੰਡ
ਸਰਕਾਰ ਮੁਰਦਾਬਾਦ ਹੋ ਗਈ,
ਫਿਰ ਗੱਡੀ ਵਾਪਸ ਮੋੜੋ, ਨਹੀਂ ਲੈਣਾ ਤਾਂ ਫਿਰ ਕਹੋ ਉਹਨਾਂ ਨੂੰ।
ਜਿੰਨਾ ਲੈਣਾ ਲਈ ਜਾਓ।
ਉਹ ਲੈ ਜਾਣ ਕੀ।